ਸੰਨੀਆਂ ਵਾਲਾ ਵੱਲੋਂ ਹਵਾਈ ਫਾਇਰ ਕਰਨ ਦੇ ਦੋਸ਼ਾਂ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਜਾਣਕਾਰੀ ਅਨੁਸਾਰ ਬੀਤੇ ਦਿਨੀ ਪਿੰਡ ਗੋਨਿਆਣਾ ਖੁਰਦ ਦੇ ਇੱਕ ਵਿਅਕਤੀ ਵੱਲੋਂ ਹਵਾਈ ਫਾਇਰ ਕੀਤੇ ਗਏ ਤੇ ਸੰਨ ਅਤੇ ਉਸ ਦੀ ਫੋਟੋ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਗਈ ਸੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਉਕਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੀ ਪੁੱਛਗਿੱਛ ਦੌਰਾਨ ਦੂਸਰੇ ਵਿਅਕਤੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਵੱਲੋਂ ਦੋਨਾਂ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੁਸੀਂ ਦੇਖ ਰਹੇ ਹੋ ਤਸਵੀਰਾਂ ਸੋਸ਼ਲ ਮੀਡੀਆ ਤੇ ਫੋਟੋ ਅਪਲੋਡ ਕਰਨ ਵਾਲੇ ਮਲਜਮਾਨੀਆਂ ਉਹ ਮੁੱਦਿਆਂ ਤੇ ਪ੍ਰੈਸ ਕਾਨਫਰੰਸ ਕਰ ਰਹੇ ਆ ਭਈ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ ਅਨਸਾਰ ਜੁਧ ਨਸ਼ਾ ਵਿਰੁੱਧ ਅਤੇ ਮਾੜੇ ਅੰਸਰਾਂ ਦੇ ਬਰਖਲਾਪ ਜਿਹੜੀ ਸਾਡੀ ਬਠਿੰਡਾ ਪੁਲਿਸ ਦੀ ਮਹਿਮਲ ਚੱਲ ਰਹੀ ਆ ਉਹਦੇ ਵਿੱਚ ਥਾਣਾ ਨਈਆਂਵਾਲ ਦੇ ਐਸਐਚਓ ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਉਦੋਂ ਇੱਕ ਬਹੁਤ ਵੱਡੀ ਕੱਲ ਸਫਲਤਾ ਮਿਲੀ ਕਿ ਜਦੋਂ ਮਿਤੀ 21 ਅੱਠ ਬੱਚੀ ਨੂੰ ਕੱਲ ਐਸਆਈ ਲਖਵਿੰਦਰ ਸਿੰਘ ਤੇ ਐਚਸੀ ਆਪਣੇ ਦਲਜੀਤ ਸਿੰਘ ਕਨਸਟੇਬਲ ਰਣਜੀਤ ਸਿੰਘ ਤੇ ਐਸ ਐਚਓ ਸਾਹਿਬ ਦੀ ਜੇਰੇ ਨਿਗਰਾਨੀ ਜਦੋਂ ਪੁਲਿਸ ਪਾਰਟੀ ਨਾਥਿਆਣਾ ਪਿੰਡ ਤੋਂ ਮਹਿਮਾ ਸਵਾਈ ਸਾਈਡ ਨੂੰ ਜਾ ਰਹੀ ਸੀ ਤਾਂ ਪੌਲ ਨਹਿਰ ਦੇ ਉੱਤੇ ਇੱਕ ਨੌਜਵਾਨ ਉਸ ਸ਼ੱਕੀ ਹਾਲਤ ਵਿੱਚ ਕਾਬੂ ਕਰਕੇ ਜਿਹਦਾ ਨਾਮ ਪਤਾ ਪੁੱਛਿਆ ਜਿਹਦਾ ਨਾਮ ਹਰਵਿੰਦਰ ਸਿੰਘ ਔਰ ਹੈਪੀ ਪੁੱਤਰ ਜਸਵੀਰ ਸਿੰਘ ਵਾਸੀ ਪਿੰਡ ਭਲੂਰ ਥਾਣਾ ਸਮਾਲਸਰ ਜ਼ਿਲ੍ਹਾ ਮੋਗਾ ਤੇ ਜਿਸ ਪਾਸੋਂ ਅਸੀਂ 15 ਗ੍ਰਾਮ ਹੈਰੋਨ ਬ੍ਰਾਮਤ ਕਰਕੇ ਉਸ ਦੇ ਵਰਕਲਾਪ ਮਕਦਮਾ ਨੰਬਰ 176 ਐਂਡ 21 ਬੀ ਐਨ ਡੀ ਪੀ ਐਕਸੈਪਟ ਥਾਣਾ ਨਈਂਆਬਾਲਕੇ ਮਕਦਮਾ ਦਰਜ ਕੀਤਾ ਤੇ ਇਸੇ ਦੌਰਾਨ ਜਦੋਂ ਅਸੀਂ ਉਸ ਦੀ ਪੁੱਛਗਿੱਛ ਕੀਤੀ ਤੇ ਪਾਇਸ ਆਈ ਡੀ ਤੋਂ ਤੇ ਥਾਣੇ ਦੇ ਰਿਕਾਰਡ ਤੋਂ ਅਸੀਂ ਇਹ ਚੈੱਕ ਕੀਤਾ ਤਾਂ ਉਸ ਵਿਅਕਤੀ ਦੇ ਵਿਰੁੱਧ ਬਰਖਲਾਫ 13 ਮੁਕੱਦਮੇ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਦੇ ਵਿੱਚ ਕਤਲ ਦਾ ਮੁਕੱਦਮਾ ਲੁੱਟਖੋਹ ਦੇ ਮੁਕੱਦਮੇ ਗੈਰ ਕਾਨੂੰਨੀ ਹਥਿਆਰਾਂ ਦੇ ਮੁਕੱਦਮੇ ਤੇ ਦੁਕਾਨ ਅੰਦਰ ਦਾਖਲ ਹੋਣ ਦੇ ਮੁਕੱਦਮੇ ਤੇ ਪੁਲਿਸ ਪਾਰਟੀ ਉੱਤੇ ਹਮਲਾ ਕਰਨ ਦੇ ਮੁਕੱਦਮੇ ਤੇ ਸਮਗਲੰਗ ਦੇ ਮੁਕਦਮੇ ਜਿਹਦੇ ਵਿੱਚ 51 ਕਿਲੋ ਉਤੋਂ ਡੋਡੇ ਚੂਰਾ ਪੋਸਟ ਸਰਧੂਲਗੜ ਵਿਖੇ ਬਰਾਮਦ ਹੋਏ ਸੀ ਤੇ ਜਿਹਦੇ ਵਿੱਚੋਂ ਉਹ ਇੱਕ ਮੁਕਦਮੇ ਦੇ ਵਿੱਚੋਂ ਉਹ ਪਗੋੜਾ ਚੱਲ ਰਿਹਾ ਥਾਣਾ ਸਮਾਲਸਰ ਦਾ ਤੇ ਦੋ ਮੁਕਦਮੇ ਜਿਹਦੇ ਵਿੱਚ ਇੱਕ ਐਸ ਐਚਓ ਸਮਾਲਸਰ ਤੇ ਪੁਲਿਸ ਪਾਰਟੀ ਤੇ ਉਸ ਤੇ ਉਹਦੇ ਸਾਥੀਆਂ ਨੇ ਹਮਲਾ ਕੀਤਾ ਸੀ ਜਿਹਦੇ ਵਿੱਚ IPC ਦੀ ਜਿਹੜੀ ਪੁਰਾਣੀ ਹੈ IPC ਮੋٹے ਤੌਰ ਤੇ ਉਹਦੇ 307 353 ਤੇ 25599 ਅਰਮਜ਼ੈਕਟ ਦੇ ਅਧੀਨ ਉਹਦੇ ਤੇ ਮੁਕੱਦਮਾ ਦਰਜ ਸੀਗਾ ਤੇ ਉਹਦੇ ਵਿੱਚੋਂ ਉਹ ਪਘੋੜਾ ਚੱਲ ਰਿਹਾ ਸੀ ਉਹਦੀ ਗ੍ਰਿਫਤਾਰੀ ਬਾਕੀ ਆ ਤੇ ਇੱਕ ਹੋਰ ਮੁਕੱਦਮਾ ਪਿੰਡ ਭਲੂਰ ਵਿੱਚ ਹੈ ਮੁਕੱਦਮਾ ਨੰਬਰ 6 ਉਹ ਉਹਦੇ ਵਿੱਚ ਉਸਨੇ ਇੱਕ ਦੁਕਾਨ ਅੰਦਰ ਦਾਖਲ ਹੋ ਕੇ ਉਹਨਾਂ ਨੇ ਤਾਂ ਦੁਕਾਨਦਾਰ ਨੂੰ ਜ਼ਖਮੀ ਕਰਤਾ ਸੀ ਨਾਲੇ ਲੁੱਟਕੋ ਕਰਤੀ ਸੀ ਉਸ ਮੁਕੱਦਮੇ ਦੇ ਵਿੱਚੋਂ ਵੀ ਉਹ ਉਹਦੀ ਗ੍ਰਫਤਾਰੀ ਬਾਕੀ ਸੀ ਸਰ ਜੀ ਇੰਨੇ ਪੱਚੇ ਹੋਣ ਦਾ ਮਤਲਬ ਬਾਹਰ ਪੁਰਾ ਪਤਾ ਉਸ ਤੇ ਨਹੀਂ ਕਰ ਦੇਖੋ ਉਹ ਜਿਹੜੇ ਬਾਕੀ ਮੁਕਦਮੇ ਸੀਗੇ ਉਹਦੇ ਵਿੱਚੋਂ ਕੋਸਟ ਦੇ ਵਿੱਚੋਂ ਤਾਂ ਉਹਦੇ ਜੇ 5 ਮੁਕਦਮੇ ਜਿਹੜੇ ਹੈਗੇ ਉਹ ਮਾਨਜੋਗ ਅਦਾਲਤ ਦੇ ਵਿੱਚ ਬੇਲ ਤੋਂ ਬਾਅਦ ਉਹ ਚੇਰੇ ਸਮੈਤ ਕੋਰਟ ਦੇ ਵਿੱਚ ਚੱਲ ਰਹੇ ਆ ਤੇ ਬਾਕੀ ਉਹ ਇੱਕ ਮੁਕਦਮੇ ਦੇ ਵਿੱਚੋਂ ਜਦੋਂ ਉਹਨੇ ਪੁਲਿਸ ਪਾਰਟੀ ਦੇ ਨਾਲ ਉਹਦਾ ਉਹਨੇ ਹਮਲਾ ਕੀਤਾ ਉਸ ਤੋਂ ਬਾਅਦ ਉਹ ਪਗੋੜਾ ਹੋ ਗਿਆ ਸੀ ਕੋਰਟ ਨੇ ਵੀ ਉਹਨੂੰ ਪਕੌੜਾ ਕਿ ਪਕੌੜਾ ਕਰਾਰ ਦਿੱਤਾ ਸੀ ਤੇ ਸਾਡੀਆਂ ਪੁਲਿਸ ਪਾਰਟੀਆਂ ਉਹਦੀ ਮਸਤੀ ਦੇ ਨਾਲ ਭਾਲ ਕਰ ਰਹੀਆਂ ਸੀ। ਟੀਐਸਪੀ ਸਾਹਿਬ ਦੀ ਗੱਲ ਕਰੀਏ ਜਿਹੜੀ 13 ਮੁਕੱਦਮੇ ਐ ਜੋ ਵਾਰ-ਵਾਰ ਕ੍ਰਾਈਮ ਕਰਦਾ ਰਹਿੰਦੀ ਉਸਨੇ ਕੋਈ ਡੀਐਨਐਸ ਦੀ ਕੋਈ ਅਕਤਰਾਤਾ ਰਹੀ ਲਗਾਈ ਹੁੰਦੀ ਹੈ। ਉਹਦੇ ਤੇ ਜਿਹੜਾ ਹੈਗਾ ਬੀਐਸਐਨ ਦੇ ਹੁਣ ਜਿਹੜੇ ਨਵੇਂ ਕਾਨੂੰਨ ਦੇ ਮਤਾਬ ਕੁੜੀਆਂ ਸਖਤ ਧਰਾਵਾਂ 111 ਡੀਐਨਐਸ ਦੇ ਅਧੀਨ ਉਹ ਧਾਰਾ ਲੱਗ ਸਕਦੀ ਹੈ ਬਾਕੀ ਅਸੀਂ ਉਹ ਹਰ ਪ੍ਰਕਾਰ ਦੇ ਨਾਲ ਉਹਦਾ ਜਿਨ੍ਹਾਂ ਨੇ ਉਹਦੀ ਬੇਲ ਦਿੱਤੀ ਜਾਂ ਉਹਦੀ ਜਿਹੜੀ ਪ੍ਰਾਪਰਟੀ ਆ ਨਵੇਂ ਕਾਨੂੰਨ ਦੇ ਅਨਸਾਰ ਉਹਦੀ ਪ੍ਰਾਪਰਟੀ ਨੂੰ ਵੀ ਅਟੈਚ ਕਰਵਾਵਾਂਗੇ ਤੇ ਉਹਨੂੰ ਸਲਾਖਾਂ ਪਿੱਛੇ ਪਹਚਾ ਕੇ ਤੇ ਉਹਨੂੰ ਸਜ਼ਾ ਦੇ ਅੰਜਾਮ ਤੱਕ ਪਹੁੰਚਾਵਾਂਗੇ ਇਹਦੇ ਕੀ ਕਰਨਾ ਹੋਊਗਾ 2022 2023 ਦੀ ਮਾਮਲਾ ਬਾਰੇ ਹੋਰ ਵੀ ਅਗਲਾ ਇਹਦੇ ਤੇ ਕੀ ਲਿਖੀ ਜਾਕਰੋ ਇਹ ਦੇਖੋ ਜਿਹੜੇ ਅਪਰਾਧੀ ਕਿਸਮ ਦੇ ਲੋਕ ਆ ਇਹ ਜਿਹੜੇ ਅਪਰਾਧ ਕਰਨ ਦੀ ਮੰਚਾ ਦੇ ਨਾਲ ਦੇਖੋ ਇਹਦੇ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਮੋਗਾ ਜ਼ਿਲ੍ਹੇ ਤੇ ਬਠਿੰਡਾ ਇਹ ਵੱਖ-ਵੱਖ ਜਗ੍ਹਾ ਤੇ ਇਹ ਘੁੰਮਦੇ ਰਹਿੰਦੇ ਸੋ ਜਿਹੜੇ ਕੰਮ ਕੀ ਕਰਦਾ 10 ਸਾਲ ਉਮਰ ਕਿੰਨੀ ਹੈ ਇਹਦੀ ਤਕਰੀਬਨ 27 ਸਾਲ ਦੀ ਇਹਦੀ ਉਮਰ ਹੈ ਤੇ ਇਹ ਇੱਕ ਜਿਹੜੇ ਮੁਕੱਦਮਿਆਂ ਦੇ ਵੇਸ ਤੇ ਤਾਂ ਦੇਖੋ ਇਹ ਇਹ ਨੌਜਵਾਨ ਜਿਹੜਾ ਹੈਗਾ ਇਹ ਬੇਲੜ ਤੇ ਆ ਮਤਲਬ ਕ੍ਰਿਮੀਨਲ ਮਾਈਂਡਡ ਵਿਅਕਤੀ ਸੀ ਕਿਸੇ ਗੱਲ ਦਾ ਅਸਲਾ ਯੂਜ਼ ਕਰਦਾ ਨੀ ਅਸਲਾਤਾਂ ਇਹ 2 ਨੰਬਰ ਦਾ ਹੀ ਇਹਦੇ ਜਿਹੜੇ ਸਾਥੀਆਂ ਤੋਂ ਤਿੰਨ ਪਿਸਟਲ ਉਹਨਾਂ ਨੇ ਬਰਾਮਦ ਕੀਤੇ ਆ ਸਮਾਲਸਰ ਵਾਲਿਆਂ ਤੋਂ ਅਸੀਂ ਵੀ ਡਵਾਈ ਦੇ ਨਾਲ ਪੁੱਛਗਿੱਛ ਕਰ ਰਹੇ ਆ ਇਹਨਾਂ ਕੋਲੇ ਅਸਲਾਤੋਂ ਗੈਰਕਾਨੂੰਨੀ ਹੁੰਦਾ ਇਹਨਾਂ ਇਹਦੇ ਗੈਰਕਾਨੂੰਨੀ ਕਿਸੇ ਨਾ 15 ਤੈਨੀਆਂ ਮਾਮਲੇ ਕਰਕੇ ਅੱਜ ਤੱਕ ਕੁਝ ਸਾਹਮਣੇ ਆਇਆ ਇਹ ਅਸੀਂ ਇਸ ਦੀ ਪਰਤਾਲ ਡੰਗਾਈ ਦੇ ਨਾਲ ਰਿਮਾਂਡ ਇਹਦਾ ਲੈ ਕੇ ਇਹਦੀ ਪੁੱਛਗਿੱਛ ਕਰਕੇ ਜੋ ਵੀ ਤੱਥ ਹੋਏ ਉਹ ਸਾਹਮਣੇ ਲੈ ਕੇ ਆਵਾਂ